ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਅੱਜ ਗੱਲ ਕਰਾਂਗੇ। ਬਿਲਗਾ ਦੇ ਲੋਕਾਂ ਨੇ ਉਹਨਾਂ ਨੂੰ ਲੋਕ ਸਭਾ ਦੀ ਚੋਣ ਜਿਤਾਉਣ ਸਮੇਂ 2000 ਵੋਟ ਪਾਏ ਸੀ। ਜਦੋਂ ਇਹ ਯਾਦ ਕੀਤਾ ਜਾਂਦਾ ਕਿ ਚਰਨਜੀਤ ਸਿੰਘ ਚੰਨੀ ਨੂੰ ਬਿਲਗੇ ਦੇ ਲੋਕਾਂ ਨੇ ਭਾਰੀ ਬਹੁਮਤ ਨਾਲ ਇਹ ਚੋਣ ਜਿਤਾਈ ਸੀ, ਕਿ ਹੁਣ ਚੰਨੀ ਵੱਲੋਂ ਬਿਲਗੇ ਦੇ ਵਿਕਾਸ ਨੂੰ ਲੈ ਕੇ ਕੋਈ ਵੱਡਾ ਫੰਡ ਦਿੱਤਾ? ਆਓ ਇਸ ਤੇ ਅੱਜ ਚਰਚਾ ਕਰਾਂਗੇ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਦੋਸਤੋ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online YouTube channel ਅਤੇ ਫੇਸਬੁੱਕ ਪੇਜ। 2024 ਦੇ ਵਿੱਚ ਲੋਕ ਸਭਾ ਚੋਣਾਂ ਦੌਰਾਨ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਉਮੀਦਵਾਰ ਸਨ, ਜਿਨ੍ਹਾਂ ਨੂੰ ਬਿਲਗੇ ਦੇ ਲੋਕਾਂ ਨੇ ਭਾਰੀ ਵੋਟਾਂ ਨਾਲ ਉਸ ਵੇਲੇ ਚੋਣ ਜਿਤਾਈ ਸੀ। ਭਾਵੇਂ ਕਿ ਇੱਥੇ ਆਮ ਆਦਮੀ ਪਾਰਟੀ ਹੁਣ ਤੱਕ ਡਿਵੈਲਪਮੈਂਟ ਲਈ ਵੱਡੇ ਫੰਡ ਦੇ ਚੁੱਕੀ ਹੈ, ਡਿਵੈਲਪਮੈਂਟ ਹੋਈ ਵੀ ਆ, ਪਰ ਉਸ ਵੇਲੇ ਲੋਕਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਇਸ ਕਰਕੇ ਵੋਟ ਪਾਈ ਸੀ ਕਿਉਂਕਿ ਉਹ ਦਲਿਤ ਸਮਾਜ ਨਾਲ ਸੰਬੰਧਿਤ, ਕਿਸਾਨ ਪੱਖੀ ਅਤੇ ਉਹਨਾਂ ਨੇ 3 ਮਹੀਨੇ ਦੇ ਕਾਰਜਕਾਲ ਜਦੋਂ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਸੀ, ਉਸ ਨੂੰ ਲੈ ਕੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਇੱਥੇ ਪਾਈਆਂ ਸੀ। ਲੋਕ ਸਭਾ ਹਲਕਾ ਜਲੰਧਰ ਤੋਂ ਉਹਨਾਂ ਨੂੰ ਚੋਣ ਲੋਕਾਂ ਨੇ ਜਿਤਾਈ, ਭਾਵੇਂ ਕਿ ਉਹ ਚਮਕੌਰ ਸਾਹਿਬ ਅਤੇ ਮਾਲਵੇ ਦੇ ਵਿੱਚ ਉਹ ਇਹ ਚੋਣ ਵਿਧਾਨ ਸਭਾ ਦੀ ਉਸ ਵੇਲੇ ਹਾਰ ਗਏ ਜਦੋਂ 2022 ਦੀਆਂ ਚੋਣਾਂ ਸੀ। ਹੁਣ ਇੱਕ ਪਾਸੇ ਬਿਲਗੇ ਦੇ ਲੋਕਾਂ ਨੇ ਉਹਨਾਂ ਨੂੰ ਵੱਡੀ ਵੋਟ ਨਾਲ ਇੱਥੋਂ ਚੋਣ ਜਿਤਾਈ ਤੇ ਅਸੀਂ ਹੁਣ ਦੇਖ ਰਹੇ ਹਾਂ 1 ਸਾਲ ਤੋਂ ਵੱਧ ਸਮਾਂ ਹੋ ਚੁੱਕਾ, ਪਰ ਬਿਲਗੇ ਦੇ ਲੋਕਾਂ ਨੂੰ ਉਹਨਾਂ ਵੱਲੋਂ ਹੁਣ ਤੱਕ ਕੋਈ ਗ੍ਰਾਂਟ ਦਿੱਤੀ ਮੀਡੀਆ ਦੇ ਕਿਤੇ ਵੀ ਜ਼ਿਕਰ ਨਹੀਂ ਹੋਇਆ। ਅਗਰ ਕਾਂਗਰਸ ਇਹਦੇ ਬਾਰੇ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕਮੈਂਟ ਬਾਕਸ ਵਿੱਚ ਆਪਣਾ ਜਿਹੜਾ ਆ ਉਹ ਜਵਾਬ ਦੇ ਸਕਦੀ ਹੈ ਕਿ ਕੀ ਬਿਲਗੇ ਲਈ ਚਰਨਜੀਤ ਸਿੰਘ ਚੰਨੀ ਨੇ ਇੱਥੋਂ ਦੇ ਵਿਕਾਸ ਵਿੱਚ ਕੋਈ ਹਿੱਸਾ ਪਾਇਆ, ਕਿਉਂਕਿ ਹੁਣ ਜਦੋਂ 1 ਸਾਲ ਤੋਂ ਵੱਧ ਸਮਾਂ ਹੋ ਗਿਆ, 2027 ਨੂੰ ਲੈ ਕੇ ਸਾਰੀਆਂ ਪਾਰਟੀਆਂ ਪੱਬਾ ਭਾਰ ਹੈ। ਕਾਂਗਰਸ ਦਾਅਵਾ ਕਰਦੀ ਆ ਕਿ ਪੰਜਾਬ ਦੇ ਵਿੱਚ ਹੁਣ ਵਾਰੀ ਲੋਕ ਕਾਂਗਰਸ ਲੈ ਕੇ ਆਉਣਗੇ, ਕਾਂਗਰਸ ਦਾ ਰਾਜ ਲੈ ਕੇ ਆਉਣਗੇ। ਵੋਟਾਂ ਫੇਰ 2027 ਵਿੱਚ ਡਾਕਟਰ ਨਵਜੋਤ ਸਿੰਘ ਦਾਹੀਆ, ਜੋ ਹਲਕਾ ਨਕੋਦਰ ਦੇ ਇੰਚਾਰਜ ਨੇ, ਜਿਨ੍ਹਾਂ ਨੂੰ ਟਿਕਟ ਮਿਲਣ ਦੇ ਅਸਾਰ ਹੈ। ਭਾਵੇਂ ਇੱਥੇ ਵੱਡੇ ਵੱਡੇ ਬੋਰਡ ਹੋਰ ਵੀ ਕਾਂਗਰਸੀ ਆਗੂ ਨਵੇਂ ਸਾਲ ਦੀਆਂ ਵਧਾਈਆਂ, ਲੋਹੜੀ ਦੀਆਂ ਵਧਾਈਆਂ ਨੂੰ ਲੈ ਕੇ ਵੱਡੇ ਵੱਡੇ ਬੋਰਡ ਲੱਗਣ ਤੋਂ ਬਾਅਦ ਲੋਕਾਂ ਦੇ ਵਿੱਚ ਇਹ ਚਰਚਾ ਆਮ ਛਿੜੀ ਆ ਕਿ ਹੁਣ ਕਾਂਗਰਸ ਇੱਥੋਂ ਜਿਹੜੀ ਆ ਕਿਸੇ ਹੋਰ ਚਿਹਰੇ ਨੂੰ ਟਿਕਟ ਦੇਵੇਗੀ। ਇਹ ਤਾਂ ਕੁਝ ਕਿਹਾ ਨਹੀਂ ਸਕਦਾ, ਕੁਝ ਕਿਹਾ ਨਹੀਂ ਜਾ ਸਕਦਾ, ਪਰ ਕਾਂਗਰਸ ਦੇ ਹਲਕਾ ਇੰਚਾਰਜ ਡਾਕਟਰ ਨਵਜੋਤ ਸਿੰਘ ਦਾਹੀਆ ਜਦੋਂ ਉਹਨੇ 2027 ਦੇ ਵਿੱਚ ਬਿਲਗੇ ਦੇ ਵਿੱਚ ਵੋਟਾਂ ਮੰਗਣ ਆਉਣਾ, ਤਾਂ ਉਸ ਵੇਲੇ ਵੋਟਰਾਂ ਨੇ ਜਾਂ ਅਸੀਂ ਵੀ ਉਹਨਾਂ ਤੋਂ ਇਹ ਜਵਾਬ ਸਵਾਲ ਦਾ ਲੈਣਾ ਕਿ ਚਰਨਜੀਤ ਸਿੰਘ ਚੰਨੀ ਨੇ ਆਪਣੇ ਪਹਿਲੇ ਸਾਲ ਦੇ ਜਿਹੜੇ ਫੰਡ ਉਹਨਾਂ ਨੇ ਬਲਾਕ ਨੂਰਮਹਿਲ ਵਿੱਚ ਗ੍ਰਾਂਟਾਂ ਪਿੰਡਾਂ ਨੂੰ ਦਿੱਤੀਆਂ, ਉਸ ਫੰਡ ਦੇ ਵਿੱਚ ਜਿਹੜਾ ਬਿਲਗੇ ਦਾ ਹਿੱਸਾ ਬਣਦਾ ਸੀ ਉਹ ਕਿੱਥੇ ਹੈ? ਅਸੀਂ ਦੇਖਿਆ ਪਹਿਲਾਂ ਵੀ ਲੋਕ ਸਭਾ ਮੈਂਬਰ ਰਹੇ ਚੌਧਰੀ ਸੰਤੋਖ ਸਿੰਘ, ਭਾਵੇਂ ਕਿ ਉਹ ਦੁਨੀਆ ਵਿੱਚ ਨਹੀਂ, ਮੁਫਤ 'ਚ ਹੀ ਸਰਦਾ ਰਿਹਾ। ਉਹਨਾਂ ਨੇ ਵੀ ਆਪਣੇ ਆਖਰੀ ਕਾਰਜਕਾਲ ਵੇਲੇ ਬਿਲਗੇ ਨੂੰ ਫੰਡ ਦਾ ਐਲਾਨ ਕੀਤਾ ਸੀ। ਤੇ ਇਸ ਕਰਕੇ ਦੋਸਤੋ, ਬਿਲਗਾ ਦੇ ਲਈ ਇਹ ਫੰਡ ਦਿੱਤਾ ਜਾਵੇ, ਲੋਕ ਵੀ ਮੰਗ ਕਰਦੇ ਆ, ਲੋਕਾਂ ਵੱਲੋਂ ਅਸੀਂ ਵੀ ਮੰਗ ਕਰਦੇ ਆ। ਸਾਡੇ ਲਈ ਇਹ ਮੁੱਦਾ ਆ ਕਿ ਅਜੇ ਖੁਦ ਚਰਨਜੀਤ ਸਿੰਘ ਚੰਨੀ ਨੇ ਕੋਈ ਬਿਲਗੇ ਦੇ ਵਿੱਚ ਅਜਿਹਾ ਕੋਈ ਪ੍ਰੋਗਰਾਮ ਨਹੀਂ ਕੀਤਾ ਜਿੱਥੇ ਉਹ ਬਿਲਗੇ ਦੇ ਲੋਕਾਂ ਨੂੰ ਇਹ ਆਖ ਸਕਣ ਕਿ ਮੈਂ ਬਿਲਗੇ ਦੇ ਵਿੱਚ ਇਹ ਇੰਨੀ ਗ੍ਰਾਂਟ ਐਲਾਨ ਕਰ ਰਹੇ ਹਾਂ, ਕਿਹੜੇ ਕੰਮ ਦਾ ਐਲਾਨ ਕਰ ਰਹੇ ਹਾਂ, ਇਹ ਅਸੀਂ ਸੁਣਨਾ ਚਾਹੁੰਦੇ ਹਾਂ। ਨਗਰ ਪੰਚਾਇਤ ਬੇਸ਼ੱਕ ਆਮ ਆਦਮੀ ਪਾਰਟੀ ਦੀ ਹੈ, ਉਹਨਾਂ ਦੇ ਵਿੱਚ ਕਾਂਗਰਸੀ ਵੀ ਐਮਸੀ ਨੇ। ਜੇ ਇਹ ਬਿਲਗੇ ਦੀ ਕਾਂਗਰਸ ਮਹਿਸੂਸ ਕਰੇ ਕਿ ਫੰਡ ਬਹੁਤ ਸੱਤਾ ਧਿਰ ਵੱਲੋਂ ਦਿੱਤੇ ਜਾ ਰਹੇ ਆ, ਕਿਤੇ ਹੋਰ ਚੰਨੀ ਸਾਹਿਬ ਫੰਡ ਦੇ ਦੇਣ, ਅਸੀਂ ਤਾਂ ਬਿਲਗੇ ਦੇ ਲੋਕਾਂ ਦਾ ਬਣਦਾ ਹਿੱਸਾ ਜਿਹੜਾ ਆ ਉਹਨੂੰ ਲੈ ਕੇ ਅੱਜ ਇਹ ਮੁੱਦਾ ਲਿਆ ਆ।
ਅਸੀਂ ਤਾਂ ਇਹ ਵੀ ਕਹਿੰਦੇ ਹਾਂ, ਬਿਲਗੇ ਇਲਾਕੇ ਦੇ ਪਿੰਡ ਜਿੱਥੇ ਜਿੱਥੇ ਵੀ ਚੰਨੀ ਨੂੰ ਲੋਕਾਂ ਨੇ ਵੱਧ ਤੋਂ ਵੱਧ ਪਿਆਰ ਦਿਖਾਇਆ, ਉਹਨਾਂ ਨੂੰ ਵੋਟ ਬਣਾਈ, ਆਪਣਾ ਲੀਡਰ ਸਮਝ ਕੇ ਵੋਟ ਪਾਈ ਆ, ਸਾਰੇ ਪਿੰਡਾਂ ਨੂੰ ਹੀ ਬਣਦਾ ਜਿਹੜਾ ਆ ਫੰਡ ਦੇਣਾ ਚਾਹੀਦਾ ਆ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆ, ਜਿਨ੍ਹਾਂ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੂੰ ਇਹ ਪਿੰਡਾਂ ਦੀ ਮਦਦ ਕਰਨੀ ਚਾਹੀਦੀ ਆ। ਅਗਰ ਚਰਨਜੀਤ ਸਿੰਘ ਚੰਨੀ ਇਹ ਚਾਹੁੰਦੇ ਨੇ ਕਿ ਉਹਨਾਂ ਨੇ ਆਉਣ ਵਾਲੀ ਵਿਧਾਨ ਸਭਾ ਇਲੈਕਸ਼ਨ ਚਮਕੌਰ ਸਾਹਿਬ ਤੋਂ ਲੜਨੀ ਆ, ਤੇ ਫਿਰ ਉਹ ਲੋਕ ਸਭਾ ਹਲਕਾ ਜਲੰਧਰ ਦੇ ਵਿੱਚੋਂ ਆਉਣ ਵਾਲੇ ਸਮੇਂ ਤੁਸੀਂ ਖੁਦ ਹੀ ਜਾਣਦੇ ਹੋ ਕਿ ਉਹ ਕਿੰਨਾ ਕੁ ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਸੰਮਤੀ ਦੌਰਾਨ ਵੀ ਆਪਣੇ ਲੋਕ ਸਭਾ ਹਲਕੇ ਦੇ ਵਿੱਚ ਕਿੰਨਾ ਕੁ ਉਹਨੇ ਸਮਾਂ ਦਿੱਤਾ, ਉਹ ਵੀ ਤੁਹਾਨੂੰ ਪਤਾ। ਹੁਣ ਵੀ ਉਹ ਕਿੰਨਾ ਕੁ ਲੋਕ ਸਭਾ ਹਲਕੇ ਦੇ ਵਿੱਚ ਵਿਚਰਦੇ ਆ, ਇਹ ਆਪਣੇ ਆਪ ਵਿੱਚ ਸਵਾਲ ਹੈ। ਸੋ ਦੋਸਤੋ, ਅੱਜ ਦਾ ਅਸੀਂ ਇਹ ਮੁੱਦਾ ਲਿਆ ਕਿ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ, ਸਾਬਕਾ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਨੂੰ ਬਿਲਗੇ ਦੇ ਲੋਕਾਂ ਨੇ ਭਾਰੀ ਵੋਟਾਂ ਨਾਲ ਚੋਣ ਜਿਤਾਈ ਸੀ, ਪਰ ਉਹ ਸੱਜੇ ਖੱਬੇ ਗਰਾਂਟਾਂ ਜਿਹੜੀਆਂ ਉਹਨਾਂ ਦੀਆਂ ਆ ਚੁੱਕੀਆਂ, ਪਰ ਬਿਲਗੇ ਨੂੰ ਗਰਾਂਟ ਜਿਹੜੀ ਆ ਉਹਨਾਂ ਵੱਲੋਂ ਕੋਈ ਐਲਾਨੀ ਨਹੀਂ। ਬਿਲਗੇ ਦੇ ਲੋਕ ਮੰਗ ਕਰਦੇ ਆ ਕਿ ਉਹ ਬਿਲਗੇ ਦਾ ਵੀ ਬਣਦਾ ਹਿੱਸਾ ਜਿਹੜਾ ਆ ਉਹ ਜ਼ਰੂਰ ਐਲਾਨਣ। ਨੇੜੇ ਪਿੰਡਾਂ ਦੇ ਵਿੱਚ ਵੀ ਹਿੱਸਾ ਜਿੰਨਾ ਵੀ ਬਣਦਾ ਆ, ਉਹ ਚਰਨਜੀਤ ਸਿੰਘ ਚੰਨੀ ਨੂੰ ਆਪਣਾ ਹਿੱਸਾ ਜਿਹੜਾ ਵੰਡਣਾ ਚਾਹੀਦਾ, ਕਿਉਂਕਿ ਆਉਣ ਵਾਲੀ 2027 ਦੀ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਆ, ਉਸ ਵੇਲੇ ਕਾਂਗਰਸ ਨੇ ਲੋਕਾਂ ਕੋਲ ਦੁਬਾਰਾ ਵੋਟਾਂ ਮੰਗਣ ਲਈ ਆਉਣਾ ਆ। ਸੋ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅਸੀਂ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਅੱਜ ਚਰਚਾ ਕੀਤੀ ਹੈ। ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਲੱਗਾ? ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਮੁੜ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ BilgaNews Online YouTube channel ਅਤੇ ਫੇਸਬੁੱਕ ਪੇਜ।